ਤਾਂ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਕੁਮੈਂਟ ਕਰਕੇ ਆਪਣੇ ਇਲਾਕੇ ਦਾ ਹਾਲ ਦੱਸ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟ ਪੜ੍ਹਨ ਦੀ। ਤਾਂ ਦੱਸ ਦਈਏ ਕਿ ਅੱਜ ਪੂਰਾ ਦਿਨ ਗਰਮੀ ਸੀ, ਇਸ ਤੋਂ ਬਾਅਦ ਇੱਕ ਵਾਰ ਫਿਰ ਮੌਸਮ ਬਦਲਿਆ ਹੈ, ਮੌਸਮ ਦਾ ਮਿਜ਼ਾਜ ਬਦਲਿਆ ਹੈ, ਤਾਂ ਬਾਰਿਸ਼ ਸ਼ੁਰੂ ਹੋ ਗਈ ਹੈ। ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ, ਜਿੱਥੇ ਤੇਜ਼ ਬਾਰਿਸ਼ ਇਸ ਸਮੇਂ ਹੋ ਰਹੀ ਹੈ, ਮੀਂਹ ਪੈ ਰਿਹਾ ਹੈ, ਤਾਂ ਹਵਾਵਾਂ ਚੱਲ ਰਹੀਆਂ ਨੇ, ਤਾਂ ਹਨੇਰਾ ਵੀ ਛਾ ਚੁੱਕਿਆ ਹੈ। ਤਾਂ ਤੁਹਾਡੇ ਇਲਾਕੇ ਦੇ ਵਿੱਚ ਇਸ ਵੇਲੇ ਕਿਹੋ ਜਿਹਾ ਮੌਸਮ ਹੈ, ਤੁਸੀਂ ਕਮੈਂਟ ਕਰ ਸਕਦੇ ਹੋ। ਅੱਜ ਦੱਸ ਦਈਏ ਕਿ ਪੂਰਾ ਦਿਨ ਗਰਮੀ ਸੀ, ਪੂਰਾ ਦਿਨ ਗਰਮੀ ਸੀ, ਉਮਸ ਉਮਸ ਛਾਈ ਹੋਈ ਸੀ। ਤਾਂ ਹੁਣ ਇਸ ਵਿਚਾਲੇ ਰਾਤ ਨੂੰ ਮੀਂਹ ਪੈਂਦਾ ਹੈ, ਅਚਾਨਕ ਤੇਜ਼ ਹਵਾਵਾਂ ਚੱਲਦੀਆਂ ਨੇ, ਮੌਸਮ ਬਦਲ ਜਾਂਦਾ ਹੈ, ਤਾਂ ਇੱਕਦਮ ਦੇ ਨਾਲ ਹੁਣ ਬਾਰਿਸ਼ ਹੋ ਗਈ ਹੈ, ਤੇਜ਼ ਬਾਰਿਸ਼ ਹੋ ਰਹੀ ਹੈ। ਤਾਂ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤਾਂ ਵਿਨੋਦ ਲਿਖ ਰਹੇ ਨੇ ਜਲੰਧਰ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਤਾਂ ਤੁਸੀਂ ਆਪਣੇ ਇਲਾਕੇ ਦਾ ਹਾਲ ਦੱਸ ਸਕਦੇ ਹੋ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟ ਪੜ੍ਹਨ ਦੀ ਕਿ ਇਸ ਸਮੇਂ ਤੁਹਾਡੇ ਇਲਾਕੇ 'ਚ ਬਾਰਿਸ਼ ਹੋ ਰਹੀ ਹੈ ਜਾਂ ਨਹੀਂ। ਤਾਂ ਚਿੰਟੂ ਸਰਤਾਜ ਲਿਖਦੇ ਨੇ ਸੋਨੀਪਤ ਵਿੱਚ ਅਜਿਹਾ ਕੁਛ ਨਹੀਂ, ਬਾਰਿਸ਼ ਨਹੀਂ ਹੋ ਰਹੀ। ਤਾਂ ਦਲਜੀਤ ਤੂਰ ਲਿਖਦੇ ਨੇ ਚੰਦਰ ਖੁਰਦ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਤਾਂ ਇਕਬਾਲ ਸਿੰਘ ਲਿਖਦੇ ਨੇ ਵਾਹਿਗੁਰੂ ਜੀ। ਤਾਂ ਤੁਸੀਂ ਆਪਣੇ ਇਲਾਕੇ ਦਾ ਹਾਲ ਦੱਸ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟ ਪੜ੍ਹਨ ਦੀ। ਦਲਜੀਤ ਤੂਰ ਦਾ ਕਮੈਂਟ ਆ ਰਿਹਾ ਹੈ, ਜੋ ਲਿਖਦੇ ਨੇ ਫਰੀਦਾਬਾਦ ਦੇ ਵਿੱਚ, ਫਤਿਹਾਬਾਦ, ਮਾਫ ਕਰਨਾ, ਫਤਿਹਾਬਾਦ ਡਿਸਟ੍ਰਿਕਟ ਫਤਿਹਾਬਾਦ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਤਾਂ ਗੁਰਦਾਸਪੁਰ ਦੇ ਵਿੱਚ ਸ਼ਰਨਜੀਤ ਕੌਰ ਲਿਖਦੇ ਨੇ ਕਿ ਗੁਰਦਾਸਪੁਰ ਦੇ ਵਿੱਚ ਵੀ ਹੋ ਰਹੀ ਹੈ ਬਾਰਿਸ਼। ਤਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਵੀ ਇਸ ਵੇਲੇ ਮੀਂਹ ਪੈ ਰਿਹਾ ਹੈ, ਜਲੰਧਰ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਕੋਸ਼ਿਸ਼ ਕਰਾਂਗੇ ਅਸੀਂ ਕਮੈਂਟ ਪੜ੍ਹਨ ਦੀ ਤੁਹਾਡੀ। ਤਾਂ ਗੁਰਤੇਜ ਤਾਜ ਲਿਖਦੇ ਨੇ ਬਾਰਿਸ਼ ਹੋ ਰਹੀ ਹੈ। ਤਾਂ ਇਸ ਤਰੀਕੇ ਦੇ ਆਪਣੇ ਇਲਾਕੇ ਦਾ ਹਾਲ ਦੱਸ ਰਹੇ ਨੇ, ਤੁਸੀਂ ਵੀ ਦੱਸ ਸਕਦੇ ਹੋ। ਅਚਾਨਕ ਮੌਸਮ ਦਾ ਮਿਜਾਜ਼ ਬਦਲਿਆ ਹੈ। ਤਾਂ ਬੀਤੇ ਕੁਝ ਦਿਨਾਂ ਤੋਂ ਗਰਮੀ ਸੀ, ਹਾਲਾਂਕਿ ਕੁਝ ਸਮੇਂ ਪਹਿਲਾਂ ਪੰਜਾਬ ਦੇ ਅੰਦਰ ਗੜੇ ਮਾੜੀ ਮਾਰ ਮਾਰੀ ਵੀ ਹੋਈ, ਗੜੇ ਗੜੇ ਵੀ ਪਏ, ਤਾਂ ਹੁਣ ਇੱਕਦਮ ਦੇ ਨਾਲ ਫਿਰ ਤੋਂ ਮੌਸਮ ਬਦਲ ਗਿਆ ਹੈ। ਤਾਂ ਬੀਤੇ ਕੁਝ ਦਿਨਾਂ 'ਚ ਮੌਸਮ ਚੇਂਜ ਹੋਇਆ ਸੀ, ਗਰਮ ਹਵਾਵਾਂ ਵੀ ਚੱਲਣ ਲੱਗ ਪਈਆਂ ਸੀ। ਅੱਜ ਪੂਰਾ ਦਿਨ ਵੀ ਗਰਮੀ ਰਹੀ। ਤਾਂ ਸ਼ਾਮ ਦੇ ਵੇਲੇ ਅਚਾਨਕ ਮੌਸਮ ਬਦਲਦਾ ਹੈ, ਮੌਸਮ 'ਚ ਤਬਦੀਲੀ ਆਉਂਦੀ ਹੈ, ਹਵਾਵਾਂ ਚੱਲਦੀਆਂ ਨੇ ਇੱਕਦਮ ਦੇ ਨਾਲ, ਜਿਸ ਤੋਂ ਬਾਅਦ ਬਾਰਿਸ਼ ਪੈਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਗੱਲ ਜਲੰਧਰ ਦੀ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਇਸ ਵੇਲੇ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ ਹੈ। ਤਾਂ ਤੁਸੀਂ ਆਪਣੇ ਇਲਾਕੇ ਦਾ ਹਾਲ ਦੱਸ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟ ਪੜ੍ਹਨ ਦੀ। ਤਾਂ ਬਟਾਲਾ ਦੇ ਵਿੱਚ ਜੈ ਸ਼ਰਮਾ ਲਿਖਦੇ ਨੇ ਬਟਾਲਾ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਚਰਨਜੀਤ ਸਿੰਘ ਲਿਖਦੇ ਨੇ ਮੁੱਲਾਪੁਰ ਦਾਖਾ 'ਚ ਵੀ ਬਾਰਿਸ਼ ਹੋ ਰਹੀ ਹੈ। ਤਾਂ ਰੋਕੀ ਸ਼ਾਹ ਲਿਖਦੇ ਨੇ ਤਰਨਤਾਰਨ ਦੇ ਵਿੱਚ, ਤਾਂ ਤਰਨਤਾਰਨ ਦੇ ਵਿੱਚ ਵੀ ਇਸ ਸਮੇਂ ਬਾਰਿਸ਼ ਹੋ ਰਹੀ ਹੈ। ਤਾਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਤਾਂ ਵੱਖ-ਵੱਖ ਇਲਾਕਿਆਂ ਤੋਂ ਸਾਨੂੰ ਕਮੈਂਟ ਆ ਰਹੇ ਹੈ, ਤੁਸੀਂ ਕਮੈਂਟ ਕਰ ਸਕਦੇ ਹੋ, ਆਪਣੇ ਇਲਾਕੇ ਦਾ ਹਾਲ ਦੱਸ ਸਕਦੇ ਹੋ।
ਅ, ਗੁਰਪ੍ਰੀਤ ਸਿੰਘ ਅ, ਗੁਰਪ੍ਰੀਤ ਲਿਖਦੇ ਨੇ ਅ, ਉਹਨਾਂ ਦੇ ਇਲਾਕੇ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ, ਹੁਸ਼ਿਆਰਪੁਰ ਦੇ ਵਿੱਚ ਵੀ। ਤਾਂ ਰਾਮ ਸਿੰਘ ਫਿਲੌਰ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਬਾਰਿਸ਼ ਹੋ ਰਹੀ ਹੈ। ਕਮਲਦੇਵ ਲਿਖਦੇ ਨੇ ਫਿਰੋਜ਼ਪੁਰ ਸਿਟੀ ਦੇ ਵਿੱਚ ਵੀ ਹੋ ਰਹੀ ਹੈ। ਹੈਰੀ ਪੰਨੂ ਹੈਰੀ ਪੰਨੂ ਕਮੈਂਟ ਕਰਦੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਮੀਂਹ ਪੈ ਰਿਹਾ ਹੈ। ਤਾਂ ਅਲੱਗ-ਅਲੱਗ ਇਲਾਕਿਆਂ ਤੋਂ ਕਮੈਂਟ ਆ ਰਹੇ ਨੇ, ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਆਪਣੇ ਇਲਾਕੇ ਦਾ ਹਾਲ ਦੱਸ ਸਕਦੇ ਹੋ। ਇਹ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ, ਜਿੱਥੇ ਅਚਾਨਕ ਮੌਸਮ ਬਦਲਿਆ ਹੈ। ਤਾਂ ਮੌਸਮ 'ਚ ਤਬਦੀਲੀ ਆਉਣ ਤੋਂ ਬਾਅਦ ਇੱਕਦਮ ਦੇ ਨਾਲ ਬਾਰਿਸ਼ ਸ਼ੁਰੂ ਹੋ ਗਈ ਹੈ। ਗੌਰਵ ਗਰਗ ਲਿਖਦੇ ਨੇ ਬਰਨਾਲਾ। ਤਾਂ ਅਨਵਰ ਖਾਨ ਲਿਖਦੇ ਨੇ ਫਗਵਾੜਾ ਦੇ ਵਿੱਚ ਵੀ ਹੋ ਰਹੀ ਹੈ ਬਾਰਿਸ਼, ਦੱਸਿਆ ਜਾ ਰਿਹਾ ਕਿ ਉੱਥੇ ਵੀ ਮੀਂਹ ਪੈ ਰਿਹਾ ਫਗਵਾੜਾ ਦੇ ਵਿੱਚ ਵੀ। ਤਾਂ ਐਸਪੀ ਗਿੱਲ ਲਿਖਦੇ ਨੇ ਉਹਨਾਂ ਦੇ ਇਲਾਕੇ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ, ਜਿੱਥੇ ਮੀਂਹ ਪੈ ਰਿਹਾ ਹੈ। ਤਾਂ ਰਾਜਵਿੰਦਰ ਕੌਰ ਲਿਖਦੇ ਨੇ ਕਿ ਜਲੰਧਰ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਤਾਂ ਬਾਬਾ ਜੀ ਲਿਖਦੇ ਨੇ ਕਿ ਅ, ਗੁਰਦਾਸਪੁਰ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਤਾਂ ਅਲੱਗ-ਅਲੱਗ ਇਲਾਕਿਆਂ ਤੋਂ ਸਾਨੂੰ ਕਮੈਂਟ ਆ ਰਹੇ ਆ, ਤੁਸੀਂ ਆਪਣੇ ਇਲਾਕੇ ਦਾ ਹਾਲ ਦੱਸ ਦੱਸ ਸਕਦੇ ਹੋ, ਕਿਸ ਤਰੀਕੇ ਦਾ ਤੁਹਾਡੇ ਉਧਰ ਮੌਸਮ ਹੈ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ। ਰਜੇਸ਼ ਮੋਂਗਾ ਲਿਖਦੇ ਨੇ ਫਰੀਦਕੋਟ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਤਾਂ ਅਲੱਗ-ਅਲੱਗ ਸਾਨੂੰ ਮੈਸੇਜ ਆ ਰਹੇ ਨੇ, ਤੁਸੀਂ ਕਮੈਂਟ ਕਰ ਸਕਦੇ ਹੋ।
ਕਣਕਾਂ ਤੇ ਬੋਲਦੇ।
ਤਾਂ ਹੁਣ ਇਸ ਸਮੇਂ ਵਾਢੀ ਵੀ ਹੋਣੀ ਹੈ, ਕਣਕਾਂ ਵੀ ਪੱਕ ਚੁੱਕੀਆਂ ਨੇ। ਤਾਂ ਕਈ ਕਿਸਾਨਾਂ ਨੇ ਤਾਂ ਵਾਢੀ ਕਰ ਲਈ ਹੈ, ਕਈਆਂ ਦੀ ਕਰਨੀ ਬਾਕੀ ਹੈ, ਅਜੇ ਫਸਲ ਕੱਟਣੀ ਹੈ, ਉਹਨਾਂ ਦਾ ਵੀ ਨੁਕਸਾਨ ਹੈ। ਇਹ ਬੇਮੌਸਮੀ ਬਾਰਿਸ਼ ਹੈ ਜੋ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਕਰ ਸਕਦੀ ਹੈ, ਕਿਉਂਕਿ ਬੀਤੇ ਦਿਨਾਂ ਵੀ ਥੋੜ੍ਹੇ ਸਮੇਂ ਪਹਿਲਾਂ ਗੜੇ ਮਾਰੀ ਹੋਈ ਸੀ, ਗੜੇ ਪਏ ਸੀ ਪੰਜਾਬ ਦੇ ਵਿੱਚ, ਤਾਂ ਕਾਫੀ ਨੁਕਸਾਨ ਹੋਇਆ ਸੀ। ਕਿਉਂਕਿ ਇਹ ਬੇਮੌਸਮੀ ਬਾਰਿਸ਼ ਹੈ, ਇਸ ਦਾ ਸਿੱਧਾ ਨੁਕਸਾਨ ਕਿਸਾਨਾਂ ਨੂੰ ਹੈ। ਤਾਂ ਉਦੋਂ ਵੀ ਭਾਰੀ ਨੁਕਸਾਨ ਝੱਲਣਾ ਪਿਆ। ਤਾਂ ਹੁਣ ਜਦੋਂ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਇੱਕਦਮ, ਤਾਂ ਬਾਰਿਸ਼ ਹੋ ਗਈ ਹੈ, ਤਾਂ ਕਿਸਾਨਾਂ ਦੇ ਮੱਥੇ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਜ਼ਰੂਰ ਆ ਜਾਂਦੀਆਂ ਨੇ, ਕਿਉਂਕਿ ਫਸਲ ਪੂਰੀ ਤਿਆਰ ਖੜੀ ਹੈ। ਕਈਆਂ ਨੇ ਤਾਂ ਚਲੋ ਆਪਣੀ ਫਸਲ ਵੱਢ ਲਈ ਹੈ, ਮੰਡੀ ਪਹੁੰਚਾ ਦਿੱਤੀ ਹੈ, ਪਰ ਕਈਆਂ ਨੇ ਅਜੇ ਵਾਢੀ ਕਰਨੀ ਬਾਕੀ ਹੈ। ਤਾਂ ਇਸ ਦੇ ਵਿੱਚ ਇਸ ਤਰੀਕੇ ਦੀ ਜਦੋਂ ਤਸਵੀਰ ਆਉਂਦੀ ਹੈ ਤਾਂ ਕੁਦਰਤ ਦਾ ਕਿਤੇ ਨਾ ਕਿਤੇ ਕਿਸਾਨਾਂ ਦੇ ਉੱਤੇ ਕਹਿਰ ਹੁੰਦਾ ਹੈ। ਤਾਂ ਕਿਸਾਨ ਵੀ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਨੇ ਇਸ ਇਸ ਸਮੇਂ, ਕਿਉਂਕਿ ਬੇਮੌਸਮੀ ਇਸ ਬਾਰਿਸ਼ ਨੇ ਕਿਸਾਨਾਂ ਨੂੰ ਇੱਕ ਵਾਰ ਫਿਰ ਪਰੇਸ਼ਾਨ ਕਰ ਦਿੱਤਾ ਹੈ। ਤਾਂ ਅਸੀਂ ਦੁਆ ਕਰਦੇ ਹਾਂ ਕਿ ਰੱਬ ਮਿਹਰ ਕਰੇ ਕਿਸਾਨਾਂ ਦੇ ਉੱਤੇ। ਤਾਂ ਤੁਸੀਂ ਦੱਸ ਸਕਦੇ ਹੋ ਆਪਣੇ ਇਲਾਕੇ ਦਾ ਹਾਲ, ਅਸੀਂ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਪਿਛਲੇ ਦਿਨਾਂ ਨੂੰ ਗੜੇਮਾਰੀ ਹੋਈ ਸੀ ਤਾਂ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ ਸੀ। ਤਾਂ ਅੱਜ ਜੇਕਰ ਗੱਲ ਕੀਤੀ ਜਾਈਏ ਤਾਂ ਸਾਰਾ ਦਿਨ ਗਰਮੀ ਸੀ, ਪਰ ਹੁਣ ਅਚਾਨਕ ਮੌਸਮ ਬਦਲਦਾ ਹੈ ਸ਼ਾਮ ਦੇ ਵੇਲੇ, ਤਾਂ ਹੁਣ ਬਾਰਿਸ਼ ਸ਼ੁਰੂ ਹੋ ਗਈ ਹੈ। ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜ਼ਬਰਦਸਤ ਮੀਂਹ ਪੈ ਰਿਹਾ ਹੈ। ਤਾਂ ਤੁਸੀਂ ਆਪਣੇ ਇਲਾਕੇ ਦਾ ਕਮੈਂਟ ਕਰਕੇ ਹਾਲ ਦੱਸੋ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟ ਪੜ੍ਹਨ ਦੀ। ਤਾਂ ਸਾਹਿਲ ਸ਼ਰਮਾ ਲਿਖਦੇ ਨੇ ਉਹਨਾਂ ਦੇ ਇਲਾਕੇ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਸੁਖਦੇਵ ਸਿੰਘ ਮਾਨ, ਜੰਮੂ ਵਿੱਚ ਕੁਝ ਵੀ ਅਜਿਹਾ ਨਹੀਂ ਹੈ, ਜੰਮੂ ਵਿੱਚ ਇਸ ਤਰੀਕੇ ਦਾ ਕੁਝ ਵੀ ਨਹੀਂ ਹੈ, ਇਹ ਲਿਖਿਆ ਜਾ ਰਿਹਾ ਹੈ। ਸੁਖਦੇਵ ਸਿੰਘ ਮਾਨ ਲਿਖਦੇ ਨੇ, ਜੰਮੂ ਤੋਂ ਵੀ ਸਾਨੂੰ ਕਮੈਂਟ ਆ ਰਿਹਾ ਹੈ। ਸੰਧੂ, ਤਾਂ ਸੰਧੂ ਸਾਹਿਬ ਨਾਂ ਤੋਂ ਫੇਸਬੁੱਕ ਤੇ ਆਈਡੀ ਬਣੀ ਹੋਈ, ਉਸ ਤੋਂ ਵੀ ਕਮੈਂਟ ਆ ਰਿਹਾ ਕਿ ਬਟਾਲਾ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਮੋਨੂ ਬੱਲ, ਤਾਂ ਮਹਿਤਾ ਚੌਂਕ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਸ ਵੇਲੇ ਮੀਂਹ ਪੈ ਰਿਹਾ ਹੈ। ਤਾਂ ਅਜੇ ਵਰਮਾ ਲਿਖਦੇ ਨੇ, ਲੁਧਿਆਣਾ ਦੇ ਵਿੱਚ ਅਜਿਹਾ ਕੁਝ ਨਹੀਂ ਹੈ, ਤਾਂ ਲੁਧਿਆਣਾ ਦੇ ਵਿੱਚ ਬਾਰਿਸ਼ ਨਹੀਂ ਹੋ ਰਹੀ ਇਸ ਵੇਲੇ। ਜੇਕਰ ਗੱਲ ਕਰੀਏ ਜਲੰਧਰ ਦੀ, ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਮੀਂਹ ਪੈ ਰਿਹਾ ਹੈ। ਤਾਂ ਗੁਰ- ਗੁਰਦਾਸਪੁਰ ਤੋਂ ਵੀ ਸਾਨੂੰ ਕਮੈਂਟ ਆ ਰਹੇ ਨੇ ਕਿ ਉੱਥੇ ਵੀ ਬਾਰਿਸ਼ ਹੋ ਰਹੀ ਹੈ। ਤਾਂ ਅਸੀਂ ਇਹੀ ਦੁਆ ਕਰਦੇ ਕਿ ਕਿਸਾਨ ਕਿਸਾਨਾਂ ਤੇ ਰੱਬ ਮਿਹਰ ਕਰੇ, ਕਿਉਂਕਿ ਬੀਤੇ ਦਿਨਾਂ ਉਹਨਾਂ ਦਾ ਪਿਛਲੇ ਸਮੇਂ ਕਾਫੀ ਨੁਕਸਾਨ ਵੀ ਹੋਇਆ। ਕ- ਕਣਕ ਪੂਰੀ ਤਰ੍ਹਾਂ ਪੱਕ ਪੱਕ ਕੇ ਤਿਆਰ ਹੈ, ਵਾਢੀ ਕੀਤੀ ਜਾਣੀ ਹੈ ਤੇ ਮੰਡੀ ਦੇ ਵਿੱਚ ਵੀ ਫਸਲ ਪਈ ਹੋਈ ਹੈ, ਤਾਂ ਉਸ ਦਾ ਵੀ ਨੁਕਸਾਨ ਨਾ ਹੋਵੇ। ਤਾਂ ਮੌਸਮ ਅਚਾਨਕ ਮਿਜ਼ਾਜ ਬਦਲਿਆ ਹੈ ਮੌਸਮ ਦਾ ਅਚਾਨਕ, ਕਿਉਂਕਿ ਅਪ੍ਰੈਲ ਦਾ ਮਹੀਨਾ ਮਹੀਨਾ ਹੈ ਤਾਂ ਇਸ ਵੇਲੇ ਗਰਮੀ ਹੁੰਦੀ ਹੈ, ਤਾਂ ਇਸ ਵਿਚਾਲੇ ਅਚਾਨਕ ਮੌਸਮ 'ਚ ਤਬਦੀਲੀ ਆਉਣ ਦੇ ਨਾਲ ਹੀ ਮੀਂਹ ਪੈ ਗਿਆ, ਜ਼ਬਰਦਸਤ ਮੀਂਹ ਪੈ ਰਿਹਾ ਹੈ। ਤਾਂ ਇਹ ਕਿਤੇ ਨਾ ਕਿਤੇ ਨੁਕਸਾਨ ਵੀ ਹੈ, ਪਰ ਗਰਮੀ ਤੋਂ ਕਿਤੇ ਨਾ ਕਿਤੇ ਸ਼- ਅ, ਰਾਹਤ ਵੀ ਮਿਲੀ ਹੈ, ਪਰ ਕਿਸਾਨਾਂ ਲਈ ਮੁਸ਼ਕਲ ਦੀ ਗੱਲ ਹੈ। ਕਿਸਾਨਾਂ ਦੇ ਮੱਥੇ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਨੇ ਇਸ ਮੀਂਹ ਦੇ ਕਰਕੇ।